ਸਤਿ ਸ੍ਰੀ ਅਕਾਲ ਦੋਸਤੋ, ਅੱਜ ਚੱਲੇ ਆ Ghumakad milni ਤੇ। ਘੁੰਮਣ ਫਿਰਨ ਵਾਲਿਆਂ ਦੇ ਜਿਹੜਾ ਗਰੁੱਪ ਚੱਲਦਾ, ਉਹਨਾਂ ਦੀ ਇੱਕ ਮਿਲਣੀ ਤਕਰੀਬਨ 6 ਮਹੀਨਿਆਂ 'ਚ ਇੱਕ ਹੁੰਦੀ ਹੈ Punjab ਦੇ ਕਿਸੇ ਨਾ ਕਿਸੇ ਥਾਂ ਤੇ। ਤੇ ਇਸ ਵਾਰੀ ਹਰੀਕੇ ਪੱਤਣ ਹੋ ਰਹੀ ਹੈ, ਉਹਦੇ 'ਚ ਸ਼ਾਮਲ ਹੋਣ ਵਾਸਤੇ ਜਾ ਰਹੇ ਹਾਂ। ਤੇ ਮੈਂ ਸੋਚਿਆ ਵੀ ਚੱਲ ਨੇੜੇ ਆ, ਵੈਸੇ ਤਾਂ ਹੁੰਦਾ ਵੀ ਆਉਣ ਜਾਣ ਹੀ ਹੁੰਦਾ, ਇੱਕ ਰਾਤ ਦਾ ਸਟੇ ਹੁੰਦਾ ਤੇ ਸਾਈਕਲ ਤੇ ਦੂਰ ਜਾਣਾ ਔਖਾ ਲੱਗਦਾ ਜਾਂ ਟਾਈਮ ਦਾ ਮਸਲਾ ਹੋ ਜਾਂਦਾ। ਤੇ ਐਤਕੀ ਕੰਮ ਨੇੜੇ ਹੀ ਸੀ, ਘੰਟੇ ਕੁ ਦੀ ਵਾਟ ਤੇ ਹੀ ਹੈ ਘਰੋਂ। ਤੇ ਮੈਂ ਸੋਚਿਆ ਵੀ ਨਾਲੇ ਸਾਈਕਲ ਦਾ ਝੂਟਾ ਹੋ ਜੂ ਤੇ ਨਾਲੇ ਮਿਲਣੀ ਹੋ ਜਾਏਗੀ। ਤੇ ਮੌਸਮ ਧੁੰਦਲਾ ਹੈ, ਦੀਵਾਲੀ ਤੋਂ ਬਾਅਦ ਪਰਾਲੀ ਦੋਵੇਂ ਚੀਜ਼ਾਂ ਰਲ ਕੇ ਤੇ ਮੌਸਮ ਨੂੰ ਫੁੱਲ ਧੁੰਦਲਾ ਕਰ ਦਿੰਦੀਆਂ ਇੱਕ ਵਾਰੀ। ਅਜੇ ਬਿਜਾਈ ਬਜੂਈ ਚੱਲੀ ਜਾਂਦੀ ਹੈ, ਹਫਤਾ ਕੁ ਹੀ ਰਹੂ ਕੰਮ। ਆਹ ਦਿਨ ਜਿਹੜੇ ਆ ਅਕਤੂਬਰ ਮਹੀਨਾ ਅੱਧ ਤੋਂ ਬਾਅਦ ਤੇ ਨਵੰਬਰ ਤਕਰੀਬਨ ਸਾਰਾ ਹੀ ਇਹ ਇਹੋ ਜਿਹਾ ਮੌਸਮ ਹੀ ਰਹਿੰਦਾ Punjab 'ਚ ਹੁਣ। ਤੇ ਹੁਣ ਆਪਾਂ ਜਾਣਾ ਹਰੀਕੇ, ਹਰੀਕੇ ਪੱਤਣ, ਜਿੱਥੇ 300 ਦੇ ਲਗਭਗ Punjab ਭਰ ਚੋਂ ਤੇ ਹੋਰ ਨੇੜਲੇ ਇਲਾਕੇ ਤੋਂ ਪੰਜਾਬੀ ਘੁਮੱਕੜ ਇਕੱਠੇ ਹੋ ਰਹੇ ਆ। ਸਾਈਕਲ ਤੇ ਨਿੱਕੀਆਂ ਸੜਕਾਂ ਤੇ ਜਾਣ ਦਾ ਸਵਾਦ ਬਾਹਲਾ ਹੈ। ਜੇ ਤਾਂ ਵਾਟ ਕੱਢਣੀ ਹੋਵੇ ਫਿਰ ਤਾਂ ਹਾਈਵੇ ਠੀਕ ਹੈ, ਨਹੀਂ ਨਿੱਕੀਆਂ ਸੜਕਾਂ ਦਾ ਐ ਫਾਇਦਾ ਵੀ ਇੱਥੇ ਟ੍ਰੈਫਿਕ ਬਾਹਲੀ ਘੱਟ ਹੁੰਦੀ ਹੈ, ਨਾਲੇ ਆਲਾ ਦੁਆਲਾ ਸੋਹਣਾ ਤੇ ਬੰਦਾ ਚੁੱਪ ਚਾਂ ਤੁਰਿਆ ਜਾਂਦਾ ਵਧੀਆ ਮੌਜ ਨਾਲ। ਮਾਹੌਲ ਚੱਲ ਵੇਂਹਦਾ ਵੇਂਹਦਾ। ਤਲਵੰਡੀ ਨੇਪਾਲਾਂ ਦੇ ਨੇੜੇ ਆ, ਦੋ ਹਾਈਵੇ ਨੂੰ ਵਿਚਾਲੋਂ ਜੋੜਦੀ ਲਿੰਕ ਰੋਡ ਇਹ। ਹਰੀਕੇ ਹੈੱਡ ਵਰਕਸ ਆਹ ਲਹਿੰਦਾ ਪਾਸਾ ਹੋ ਗਿਆ ਜਿੱਧਰ ਨੂੰ ਦਰਿਆ ਜਾਂਦਾ ਤੇ ਇੱਧਰੋਂ ਆਉਂਦਾ ਦਰਿਆ। ਇੱਥੇ ਪਿੱਛੋਂ ਸਤਲੁਜ ਤੇ ਬਿਆਸ ਆਉਂਦੇ, ਇੱਥੇ ਸੰਗਮ ਹੁੰਦਾ ਹੈ ਤੇ ਪਿੱਛੇ ਬਹੁਤ ਵੱਡੀ ਝੀਲ ਬਣਦੀ ਹੈ ਤੇ ਪ੍ਰਵਾਸੀ ਪੰਛੀਆਂ ਵਾਸਤੇ ਬਹੁਤ ਵੱਡਾ ਟਿਕਾਣਾ ਇਹ। ਦੋਸਤੋ, ਮੇਰੇ ਆਲੇ ਦੁਆਲੇ ਦੇ ਜਿਹੜੇ ਹਿੱਸਿਆਂ ਚੋਂ ਮੈਨੂੰ ਸਭ ਤੋਂ ਸੋਹਣੇ ਲੱਗਦੇ ਆ, ਉਹਨਾਂ ਚੋਂ ਇੱਕ ਆਹ ਜਿੱਥੋਂ ਲੰਘੇ ਜਾਂਦੇ ਆ। ਪਿੱਛੇ ਰਹਿ ਗਿਆ ਆਪਣੇ ਹਰੀਕੇ ਹੈੱਡਵਰਕਸ ਤੇ ਆ ਸਾਹਮਣੇ ਰਾਹ। ਤੇ ਇੱਕ ਨਾ ਰੁੱਖਾਂ ਦਾ ਮਹੱਤਵ ਜਾਂ ਕਿੰਨਾ ਕੁ ਫਰਕ ਪੈਂਦਾ ਰੁੱਖਾਂ ਨਾਲ ਹਵਾ 'ਚ। ਕਦੇ ਨਾ ਪ੍ਰਦੂਸ਼ਣ ਵਾਲੇ ਮੌਸਮ 'ਚ ਦੌੜ ਲਾ ਕੇ ਜਾਂ ਸਾਈਕਲ ਚਲਾ ਕੇ ਵੇਖਿਓ, ਜਦੋਂ ਐ ਪਾਸੇ ਸੰਘਣੇ ਰੁੱਖ ਆ ਜਾਂਦੇ ਆ ਤਾਂ ਸਾਹ ਜ਼ਿਆਦਾ ਸੌਖਾ ਆਉਣ ਲੱਗ ਜਾਂਦਾ। ਤੇ ਇੱਥੇ ਤਾਂ ਸੁਰੰਗ ਵਾਲਾ ਕੰਮ ਹੀ ਹੈ।
ਅੰਬਾਂ ਦੇ ਵਾਹਲੇ ਵੱਡੇ ਰੁੱਖ ਤੇ ਦੋਹੀਂ ਪਾਸੇ ਜੰਗਲ, ਬਹੁਤ ਹੀ ਸੋਹਣਾ ਲੱਗਦਾ ਇਹ ਵੀ ਸ਼ਾਇਦ ਹੀ ਇਹ ਕਦੇ ਇੱਥੋਂ ਲੰਘੇ ਹੋਈਏ ਤੇ ਕੋਈ ਇੱਕ ਅੱਧੀ ਫੋਟੋ ਇੱਥੇ ਨਾ ਖਿੱਚੀ ਹੋਵੇ, ਐਡਾ ਖੂਬਸੂਰਤ ਹੈ ਥਾਂ। ਤੇ ਹਰੀਕੇ ਪਹੁੰਚਣ ਵਾਲੇ ਆਪਾਂ ਬਸ 2-3 ਮਿੰਟਾਂ 'ਚ, ਫਿਰ ਮਿਲਣੀ ਵਾਲੇ ਥਾਂ ਤੇ ਮਿੱਤਰਾਂ ਨੂੰ ਮਿਲਦੇ ਆ। ਬਹੁਤ ਕਮਾਲ ਦਾ ਸਵਾਦਲਾ। ਜੇ ਕਿਤੇ ਕੱਲੀ ਧੁੰਦ ਹੋਵੇ, ਧੁੱਪ ਨਿਕਲੀ ਹੋਵੇ ਤਾਂ ਬਾਹਲੀਆਂ ਸੋਹਣੀਆਂ ਕਿਰਨਾਂ ਛਣਕ ਕੇ ਪੈਂਦੀਆਂ ਥੱਲੇ ਰੁੱਖਾਂ ਦੇ ਵਿੱਚ ਦੀ। ਲਓ ਵੀ ਮਿੱਤਰੋ, ਆ ਗਿਆ Ghumakad milni ਵਾਲਾ ਅੱਡਾ ਤੇ ਕਰੀਏ ਪ੍ਰਵੇਸ਼। ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ।
ਬੱਲੇ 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 ਬੱਲੇ।
ਕੀ ਹਾਲ ਜੀ?
ਆਓ ਜੀ।
ਮਹਾਰਾਜ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਟੈਲ ਲਿਆਓ ਬਈ।
ਠੀਕ ਹੈ,
ਉਧਰ ਵੀ ਲਾਈਵ ਆ।
ਠੀਕ ਹੈ, ਧੰਨਵਾਦ ਵੀ।
ਇਹ ਜਿਹੜੀ ਛੇਵੀਂ Ghumakad milni ਆ, ਉਹ ਹਰਬੰਸ ਹਿਊ ਜੀ ਨੂੰ ਸਮਰਪਿਤ ਆ ਔਰ ਇਹ ਘੁਮੱਕੜ ਮਿਲਣੀਆਂ ਦੇ ਉਹਨੂੰ ਆਪਾਂ ਜਨਮਦਾਤਾ ਵੀ ਕਹਿ ਸਕਦੇ ਹਾਂ ਕਿ ਸਭ ਤੋਂ ਪਹਿਲੀ Ghumakad milni ਖਟਕੜ ਕਲਾਂ ਦੇ ਵਿੱਚ ਉਹਨਾਂ ਨੇ ਕਰਾਈ ਸੀਗੀ।
ਇੱਥੇ ਵੀ ਆ ਕੇ ਸਾਰੇ ਬੰਦਿਆਂ ਦੇ ਰਜਿਸਟ੍ਰੇਸ਼ਨ ਤੇ ਨਿਸ਼ਾਨੀਆਂ। ਹੋਰ ਜੀ ਸਾਹਿਬ ਜੀ।
ਉਸ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਰਿਹਾ ਤੇ ਜਿੰਨਾ ਚਿਰ ਇਹ Ghumakad ਮਿਲਣੀਆਂ ਹੁੰਦੀਆਂ ਰਹਿਣਗੀਆਂ, Ghumakadnama ਗਰੁੱਪ ਆ ਜਿਹੜਾ ਚੱਲਦਾ ਰਹੇਗਾ, ਉਹਨਾਂ ਚਿਰ ਹਰਬੰਸ ਹਿਊ ਜੀ ਆ ਉਹਨਾਂ ਨੂੰ ਯਾਦ ਕੀਤਾ ਜਾਂਦਾ ਰਹੂਗਾ।
ਤੇ ਉਸ ਤੋਂ ਬਾਅਦ ਚੱਲੀ ਜਾਂਦਾ ਪੰਡਾਲ, ਪੰਡਾਲ ਚੱਲ ਰਿਹਾ ਹੈ ਤੇ ਨਾਲ ਦੀ ਨਾਲ ਇਹਦੇ 'ਚ ਆਪਾਂ ਨੂੰ ਸ਼ਮੂਲੀਅਤ ਕਰਨ ਵਾਲੇ ਸਾਰੇ ਮੈਂਬਰਾਂ ਨੂੰ ਮਿਲਣੀਆਂ ਟੀ-ਸ਼ਰਟਾਂ,
ਤੇ ਆਪਾਂ ਉਹਨਾਂ ਦੇ ਬਾਰੇ ਵੀ ਗੱਲਬਾਤ ਹੋਊਗੀ, ਉਹਦੇ 'ਚ ਵੀ ਆਪਣੇ ਕੁਝ ਸਾਥੀਆਂ ਨੇ ਤਿਆਰੀ ਕੀਤੀ ਆ, 5-10 ਮਿੰਟ ਦੇ ਵਿੱਚ ਉਹਨਾਂ ਦੀ ਡਿਊਟੀ ਬਾਰੇ ਗੱਲਬਾਤ ਹੋਊਗੀ।
ਟੀ-ਸ਼ਰਟ ਤੇ ਨਾਲ Ghumakadnama ਮੈਗਜ਼ੀਨ, ਇਹ ਸਿਸਟਮ ਆ।
ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ, ਜਿਵੇਂ ਘੁਮੱਕੜਾਂ ਦੇ ਤਜਰਬੇ ਆ ਉਹ ਸਾਂਝੇ ਕੀਤੇ ਜਾਣਗੇ ਤੇ ਜਿਹੜੇ ਵੀ ਨਾਮਵਰ ਘੁਮੱਕੜ ਇੱਥੇ ਆਏ ਆ, ਜਿਹਨਾਂ ਨੂੰ ਆਪਾਂ ਬੋਲਣ ਦਾ ਸਮਾਂ ਦੇਣਾ।
ਤੇ ਇੱਧਰ ਕੈਂਪਿੰਗ, ਜਿੱਥੇ ਕਿਸੇ ਨੂੰ ਥਾਂ ਮਿਲਦਾ, ਥਾਂ ਬਹੁਤ ਹੈਗਾ ਇੱਥੇ, ਮਤਲਬ ਮਿਲਣੀ ਦਾ ਥਾਂ ਇਹੋ ਜਿਹਾ ਰੱਖਿਆ ਜਾਂਦਾ ਜਿੱਥੇ ਕਾਫੀ ਸਾਰੇ ਟੈਂਟ ਲੱਗ ਸਕਦੇ ਹੋਣ।
ਹਰਚਰਨ ਜੀ ਨੂੰ ਬੇਨਤੀ ਹੈ ਕਿ ਉਹਨਾਂ ਦੀ ਲਿਸਟ ਦੇ ਦਿਓ। ਜਾਵੇਂਦਰ ਵਿਰਕ ਜੀ, Anoopgarh ਜੀ ਨੇੜੇ ਆ ਜਾਓ ਤੇ ਜਨਮ ਦਾ ਸਿਲਸਿਲਾ ਸ਼ੁਰੂ ਕਰੀਏ।
ਤੇ ਆਹ ਟੈਂਟਾਂ ਵਾਲਾ ਇੱਕ ਪਿੰਡ ਵਸ ਰਿਹਾ ਇਧਰਲੇ ਪਾਸੇ ਵੀ, ਪਿੱਛੇ ਪਿੱਛੇ ਹੋਰ ਜਿਹੜੇ ਪਾਸੇ ਵੀ ਥਾਂ ਮਿਲਦਾ ਆਹ ਸਾਹਮਣੇ ਇਹਦੇ ਵਿੱਚ।
ਧੰਨਵਾਦ ਜੀ ਸਾਰਿਆਂ ਦਾ। ਜਨਮ ਚਾਂਦ ਦਾ ਸਿਲਸਿਲਾ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਹਰ ਇੱਕ ਬੰਦਾ ਉੱਠ ਕੇ ਸਾਰਿਆਂ ਸਾਹਮਣੇ ਸਨਮੁਖ ਹੋ ਕੇ ਆਪਣੀ ਗੱਲਬਾਤ ਕਹਿ ਦੂਗਾ ਤੇ ਬਹੁਤੀ ਲੰਮੀ ਗੱਲਬਾਤ ਨਹੀਂ ਕਰਨੀ।
ਤੇ ਆ ਇਹਦੇ ਬੈਕ ਸਾਈਡ ਤੇ ਜਿਹੜਾ ਰੈਸਟ ਹਾਊਸ ਹੈ ਤੇ ਬਾਕੀ ਜਿਹੜਾ ਆਹ ਪੰਡਾਲ ਲੱਗਿਆ ਹੈ, ਜਿਹੜੇ ਰਹਿ ਗਏ ਸ਼ਾਮ ਨੂੰ ਇਹ 'ਚ ਵੀ ਲਾਉਣਗੇ।
ਮੈਂ ਵਾਰ-ਵਾਰ ਇਹੀ ਗੱਲ ਕਰ ਰਿਹਾ ਕਿ ਸਮੇਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਧੰਨਵਾਦ ਜੀ।
ਐ ਜੇ ਕਹਾਣੀ ਹੈ। ਹੁਣ ਰਸਮੀ ਪ੍ਰੋਗਰਾਮ ਦੀ ਸ਼ੁਰੂਆਤ ਹੋ ਰਹੀ ਬਸ ਬਹੁਤ ਛੇਤੀ। ਰਾਤ ਦੀ ਮਹਿਫਲ ਚੱਲ ਪਈ ਵੀ, ਕੈਂਪਿੰਗ ਕੁੰਪਿੰਗ ਤੇ ਉੱਤੋਂ ਧੁੰਦ ਧੂੰਆਂ ਵੀ ਜ਼ੋਰਾਂ ਤੇ ਪੂਰਾ। ਇੱਥੇ ਖਾੜਾ ਵਗਿਆ ਖੜਾ ਵਾਰੀ ਵਾਰੀ।
ਉਸ ਤੋਂ ਪਹਿਲਾਂ ਸਰ ਤੁਹਾਡੀ ਆਗਿਆ ਹੋਵੇ ਤਾਂ
ਧੁੰਦ ਨੇ ਐਵੇਂ ਕੰਮ ਰਹੱਸਮਈ ਜਿਹਾ ਕਰਤਾ ਮਾਹੌਲ,
ਦੋਂਬੀ, ਇਹਦਾ ਨਾਮ ਸੁਰੀਲੀ ਰੱਖਿਆ ਗਿਆ
ਅੱਡ ਤਰ੍ਹਾਂ ਦਾ ਹੋ ਗਿਆ ਸੀਨ।
ਤੇ ਇਹ ਇੰਗਲੈਂਡ ਦੇ ਵਿੱਚ ਜਦੋਂ ਕੰਪੀਟੀਸ਼ਨ ਹੋਏ ਸੀ, ਰੱਬ ਦੀ ਕਿਰਪਾ ਦੇ ਨਾਲ ਉੱਥੇ ਮੇਰੇ ਪੰਜਾਬੀ ਮਾਂ ਬੋਲੀ ਦਾ ਇਹ ਸਾਜ਼ ਗਿਆ ਤੇ ਉੱਥੇ ਇਹ ਦੂਸਰੇ ਨੰਬਰ ਦੇ ਉੱਤੇ ਆਇਆ ਵਰਲਡ ਦੇ ਵਿੱਚ।
ਔਰ ਦੂਸਰੀ ਖੁਸ਼ੀ ਦੀ ਗੱਲ ਇਹ ਹੈ ਕਿ ਜਿਉਂਦੇ ਜੀ ਜਿਹੜੀ ਇਹ ਚੀਜ਼ ਹੈਗੀ ਹੈ ਆਪਣਾ ਉੱਥੇ ਲੈਂਗੋਲਨ ਇੰਗਲੈਂਡ ਦੇ ਵਿੱਚ, ਨਾਰਥ ਵੇਲਸ ਦੇ ਵਿੱਚ, ਉੱਥੇ ਜਿਹੜਾ ਮਿਊਜ਼ਿਕ ਦਾ ਮਿਊਜ਼ੀਅਮ ਹੈ ਉਹਦੇ ਵਿੱਚ ਇਹ ਚੀਜ਼ ਰੱਖੀ ਜਾ ਰਹੀ ਹੈ ਸਾਡੇ Punjab ਦੀ। ਇਹਨੂੰ ਮੈਂ ਆਪਦੇ ਹੱਥੀਂ ਆਪ ਹੀ ਬਣਾਉਣਾ, ਕਿਸੇ ਨੂੰ ਇਹ ਮੈਂ ਦੱਸ ਨਹੀਂ ਰਿਹਾ। ਔਰ ਸਹੀ ਗੱਲ ਤਾਂ ਕੋਈ ਸਿੱਖਣ ਵਾਲੇ ਨਹੀਂ ਮਿਲਿਆ। ਹਰੀਕੇ ਦੇ ਪੱਤਨ ਦੇ ਉੱਤੇ ਪੰਛੀਆਂ ਨੂੰ ਵੀ ਪਤਾ ਲੱਗ ਜਾਏ ਵੀ ਆਪਾਂ ਗਾ ਰਹੇ ਹਾਂ, ਕਿਉਂਕਿ ਉਹ ਲੋਰੀ ਹੈ ਇੱਕ ਮਾਂ ਵੱਲੋਂ, ਭੈਣ ਵੱਲੋਂ, ਭੂਆ ਵੱਲੋਂ, ਮਾਸੀ ਵੱਲੋਂ, ਸਾਰਿਆਂ ਵੱਲੋਂ। ਇਹ ਗੀਤ ਵੀ ਲੋਕ ਗੀਤ ਬਣ ਕੇ ਰਹਿ ਗਿਆ ਬਲਧੀਰ ਦਾ, ਕਿਉਂਕਿ ਇਹਦੇ ਬਿਨਾਂ ਬਲਧੀਰ ਨਹੀਂ ਤੇ ਕੁੱਕੂ ਰਾਣੇ ਤੋਂ ਰੋਂਦੇ ਤੋਂ ਬਿਨਾਂ ਬਲਧੀਰ ਨਹੀਂ ਤੇ ਬਲਧੀਰ ਬਿਨਾਂ ਕੁੱਕੂ ਰਾਣਾ ਰੋਂਦਾ ਨਹੀਂਗਾ। ਆਓ ਮੈਂ ਜਦੋਂ ਗਾਊਂਗਾ ਤੇ ਸਾਰੇ ਪਲੀਜ਼ ਨਾਲ ਗਾਇਆ ਜੋ ਹਾਏ ਮੈਂ ਮਰ ਗਈ ਰੋਂਦਾ। ਠੀਕ ਹੈ ਜੀ, ਉਹਨੂੰ ਮਾਂ ਪਿਓ ਦੀ ਸਹੁੰ ਲੱਗੇ ਜਿਹੜਾ ਨਾ ਗਾਵੇ। ਕੁੱਕੂ ਰਾਣਾ ਰੋਂਦਾ, ਹਾਏ ਮੈਂ ਮਰ ਗਈ ਰੋਂਦਾ, ਕੁੱਕੂ ਰਾਣਾ ਰੋਂਦਾ, ਹਾਏ ਮੈਂ ਮਰ ਗਈ ਰੋਂਦਾ। ਅਰਰੇ ਨਾ ਰੋ ਦਾਨਿਆਂ ਵੇ, ਮਾਂ ਦੇ ਮਾਲ ਖਜ਼ਾਨਿਆਂ ਵੇ, ਮਾਂ ਦੀ ਓਦੀ ਗੋਦੀ ਵੇ, ਪਿਓ ਦੀ ਫੜਿਓ ਬੋਦੀ ਵੇ, ਵੀ ਮੇਰਾ ਕੁੱਕੂ ਰਾਣਾ ਰੋਂਦਾ, ਹਾਏ ਮੈਂ ਮਰ ਗਈ ਰੋਂਦਾ, ਕੁੱਕੂ ਰਾਣਾ ਰੋਂਦਾ, ਹਾਏ ਮੈਂ ਮਰ ਗਈ ਰੋਂਦਾ। ਹੋ
ਸਮਝ ਆ ਜੇ ਮੇਰੀ ਬੋਲੀ। ਥਾਂ ਥਾਂ ਤੇ ਇਕੱਠੇ ਹੋ ਰਹੇ ਪੱਤਣਾ ਪਾ ਅੱਜ ਘੁਮੱਕੜ, ਕਹਾ ਫੋਨ ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਰਮਾਂ ਨੇ ਟਿੱਕਾ ਬੈਠ ਨਾ ਸਕਾਂ, ਘੁੰਮਣੇ ਕਾ ਮਿਲਿਆ ਇਹਨਾਂ ਨੂੰ ਸਰਾਪ, ਜਿੱਥਾ ਜਾਣਾ ਜ਼ਿਆਦਾ ਹਟਾਂ, ਚਾਹੇ ਘਰ ਕੇ ਕਿਤਨੇ ਵੀ ਹੋ ਜਾਣ ਖਿਲਾਫ। ਕਹਾ ਮਿੰਟਾਂ ਮੈਂ ਫਸਾ ਲਿਆ ਆਪਣੀਆਂ ਬਾਤਾਂ ਮਾਂ, ਜਿਤਰਾ ਬੁਣਾ ਜਾਲ ਕੋਈ ਮੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਪੱਤਣਾ ਬਾਜ ਘੁਮੱਕੜ। ਕਾ ਫੇਸਬੁੱਕ ਵਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਘੁਮੱਕੜੀ ਇਹਨਾਂ ਕਾ ਧਰਮ, ਘੁੰਮਣੇ ਮਾਨਾ ਇਹਨਾਂ ਨੂੰ ਕੋਈ ਸ਼ਰਮ, ਚਾਹ ਕਿਤਨੀ ਵੀ ਠੰਡ ਹੋਆ, ਚਾਹ ਹੋਆ ਮੌਸਮ ਕਿਤਨਾ ਵੀ ਗਰਮ। ਹਮਨੇ ਸਦਾ ਘੁੰਮਦੇ ਹੀ ਰਹਾ, ਚਾਹ ਰਾਹ ਹੋਆ ਕਿਤਨੇ ਵੀ ਕੱਚੜ ਪੱਕੜ, ਥਾਂ ਥਾਂ ਤੇ ਇਕੱਠੇ ਹੋ ਰਹੇ ਪੱਤਣਾ ਬਾਜ ਘੁਮੱਕੜ। ਕਹਾ WhatsApp ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ।
ਸਵੇਰ ਦੀ ਸੈਰ ਚੱਲ ਪਈ, ਅੱਡੋ ਅੱਡ ਸਾਧਨਾਂ ਰਾਹੀਂ, ਪੈਦਲ ਵੀ ਨੇ ਤੇ ਸਾਈਕਲ ਸਵਾਰ ਵੀ। ਆਪਣਾ ਸਾਈਕਲ ਝੂਟੇ ਲੈਣ ਵਾਸਤੇ ਵਾਰੀ ਵਾਰੀ ਚੱਲ ਰਿਹਾ।
ਤੇ ਮਾਹੌਲ ਸੋਹਣਾ ਬਹੁਤ,
ਧੁੰਦ ਹੀ ਬੜੀ ਹੈ।
ਧੁੰਦ ਧੁੰਦ ਦਾ ਕੰਮ ਸਾਰੇ ਪਾਸੇ ਆਸੇ ਤਾਂ ਨਹੀਂ ਦੀਦਾ ਕੁਛ, ਉਹ ਐ ਵੀ ਸੀਨ ਸ਼ਾਨਦਾਰ ਹੈ ਤੇ ਠੰਡਕਾ ਵੀ ਸੋਹਣਾ ਹੈ, ਠੰਡ ਵੀ ਨਹੀਂ ਲੱਗਦੀ ਤੇ ਗਰਮੀ ਵੀ ਨਹੀਂ, ਇਹੋ ਜਿਹਾ ਮੌਸਮ ਜਿਹਾ ਇਹ।
ਇਹ ਵੇਲੇ ਕਰਾ ਰਿਹਾ ਹੋ ਗਿਆ।
ਪਾਸੇ ਆਸੇ ਵੇਖਣ ਨੂੰ ਬਾਹਲਾ ਕੁਛ ਤਾਂ ਦਿਸਦਾ ਹੀ ਨਹੀਂ ਲਾ ਲਓ। ਆ ਇੱਧਰ ਥੱਲੇ ਮਗਰ ਝੀਲ ਆ ਗਈ ਹਰੀਕੇ ਵਾਲੀ, ਤੇ ਬਾਕੀ ਜੰਗਲ ਤੇ ਪਰ ਦੀਦਾ ਹੀ ਉਹਨਾਂ ਕਾ ਅੱਗੇ ਬੜਾ ਦੂਰ ਤਾਈਂ ਵਿਜ਼ੀਬਿਲਟੀ ਹੈ ਨਹੀਂ। ਆ ਗਿਆ ਜੀ ਨੋਜ ਪੁਆਇੰਟ ਕਹਿੰਦੇ ਇਹਨੂੰ। ਇਹ ਪੁਲ ਤੋਂ ਅੰਮ੍ਰਿਤਸਰ ਵਾਲੇ ਪਾਸੇ ਆ, ਹਰੀਕੇ ਸ਼ਹਿਰ ਵਾਲੇ ਪਾਸੇ। ਤੇ ਆਹ ਖੜੇ ਆਪਣੇ ਘੋੜੇ, ਇੱਥੇ ਆ ਗਈ ਝੀਲ ਅੱਗੇ। ਇਹ ਜੰਗਲਾਤ ਦੇ ਆਪਦੇ ਅਧੀਨ ਆ। ਤੇ ਆਹ ਅੱਗੇ ਫੋਟੋ ਫਾਟੋ ਖਿੱਚਣ ਵਾਸਤੇ ਢਾਂਚਾ ਵਾਂਚਾ।
ਆਪਣੇ ਤਾਂ ਮੀਂਹ ਪੈਣ ਲੱਗ ਜੇ, ਅੰਦਰ ਆ ਜਾਓ।
ਆਪਣੇ ਨਾ ਸੜਕ ਤੇ
ਮਤਲਬ ਕਿ
ਤੇ ਆਹ ਕਿਸ਼ਤੀਆਂ ਇਹਨਾਂ ਦੀਆਂ, ਜੰਗਲੀ ਜੀਵ ਸੈਂਚੁਰੀ,
ਮੋਟਰਸਾਈਕਲ ਦੀ ਉਹਨਾਂ ਭਜਾਉਂਦੇ ਜਿੰਨੇ ਉਹ ਐਡਾ ਐਡਾ ਜੰਪ ਕਰਦੇ ਆ ਵੀ ਇੱਥੋਂ ਛਾਲ ਮਾਰ ਕੇ ਉੱਥੋਂ ਤੱਕ।
ਸ਼ਾਨਦਾਰ ਹੈ ਕੰਮ ਬਈ। ਆਹ ਬਿਆਸ ਦਾ ਪਾਣੀ ਹੈ, ਸਾਫ਼ ਹੈ ਇਹ। ਇਦੂ ਗਾਂਹ ਤਾਂ ਨਹੀਂ ਦਿਖਦਾ ਕੋਈ, ਬਸ ਇੱਥੋਂ ਤੱਕ ਹੀ ਹੈ।
ਬਹੁਤ ਅੱਛੀ।
ਤੇ
ਸਾਥੀ ਨਿਰਮਲ ਸਿੰਘ ਦੀ ਬਦੌਲਤ ਅੱਜ ਪਹੁੰਚੇ ਹਾਂ ਜੀ ਅਸੀਂ ਹਰੀਕੇ ਵਿਖੇ Ghumakad ਮਿਲਣੇ ਲਈ। ਧੰਨਵਾਦ ਤੁਹਾਡਾ ਸਾਥੀ ਜੀ।
ਨਹੀਂ, ਅਸੀਂ ਵੀ ਤੁਹਾਡੀ ਬਦੌਲਤ ਹੀ ਪਹੁੰਚੇ, ਇੱਕ ਦੂਜੇ ਦੀ ਬਦੌਲਤ ਹੀ ਹੈ।
ਐ ਨਹੀਂ, ਇੱਕ ਦੂਜੇ ਦੀ।
ਠੀਕ ਹੈ ਜੀ। ਆਹ ਮਾਹੌਲ ਬਾਹਲਾ ਸੋਹਣਾ ਇੱਥੇ ਵੀ, ਤੋਤਿਆਂ ਦਾ ਬੋਲਬਾਲਾ ਜ਼ਿਆਦੇ ਆ, ਉਹ ਪੰਛੀ ਬਹੁਤ ਹੈਗੇ ਇਹਦੇ ਚ। ਤੇ ਧੁੰਦ ਕਰਕੇ ਹੋਰ ਤਾਂ ਨਹੀਂ ਕੋਈ ਪਾਸਾ ਆਸਾ ਨਹੀਂ ਵੀਦਾ, ਪਰ ਉਹ ਵਧੀਆ ਸੋਹਣਾ ਲੱਗਦਾ ਕੰਮ। ਹੁਣ 9:30 ਹੋ ਗਏ, ਅਜੇ ਵੀ ਐਂ ਲੱਗਦਾ ਤੜਕਾ ਤੜਕਾ ਹੈ। ਨਹੀਂ ਪਤਾ ਅੱਗੇ ਐਂ ਹੈ ਬਈ, ਐਂ ਰਾਹ ਹੀ ਅੱਗੇ। ਹਾਂ, ਤੇ ਸੋਹਣਾ ਮਾਹੌਲ ਵਧੀਆ ਆ ਵੀ। ਜਿਹੜਾ ਨਾਨਕਸਰ ਗੁਰਦੁਆਰਾ ਨਾ ਹਰੀਕੇ ਵਾਲਾ, ਉੱਥੋਂ ਰਾਹ ਆਉਂਦਾ ਹੈ ਉਹਦੀ ਪਾਰਕਿੰਗ ਦੇ ਵਿੱਚੋਂ ਹੀ, ਤੇ ਗੱਡੀਆਂ ਆ ਜਾਂਦੀਆਂ। ਤੇ ਉਦੋਂ ਅੱਗੇ ਆ ਕੇ ਆਹ ਇੱਥੇ ਹੱਟ ਬਣੀ ਹੋਈ ਹੈ, ਤੇ ਇੱਥੋਂ ਹੀ ਟਿਕਟ ਮਿਲ ਜਾਂਦੀ। ਹੁਣ ਅੱਗੇ ਸੈਂਚੁਰੀ ਦੇ ਦਫ਼ਤਰੋਂ ਲੈ ਕੇ ਆਉਣੀ ਪੈਂਦੀ ਸੀ। ਇੱਥੋਂ ਟਿਕਟ ਲੈ ਕੇ ਆਪਾਂ ਤੇ ਅੱਗੇ ਆਹ ਇੱਧਰ ਰਾਹ ਜਾਂਦਾ, 2-3 ਕਿਲੋਮੀਟਰ ਹੈਗਾ। ਅੱਗੇ ਬੋਟਿੰਗ ਦਾ ਵੀ ਥਾਂ ਹੈਗਾ ਕਰਨ ਨੂੰ। ਤੇ ਸੋਹਣਾ ਹੈ ਮਾਹੌਲ, ਵੇਖਿਆ ਜਾ ਸਕਦਾ ਬੱਚਿਆਂ ਨਾਲ। ਜੇ ਥੋੜਾ ਮੌਸਮ ਸਾਫ਼ ਹੋਏ ਪੰਛੀ ਪੁੰਛੀ ਵੀ ਦਿਖ ਜਾਂਦੇ ਆ, ਤੇ ਨਹੀਂ ਜੰਗਲ ਤੇ ਝੀਲ ਤਾਂ ਹੈਗੀ ਹੈਗੀ ਹੈ, ਤੇ ਕੁਦਰਤੀ ਪਾਣੀ ਦੇ ਵਿੱਚ ਬੋਟਿੰਗ ਵੀ ਕਰ ਸਕਦੇ ਇੱਥੇ, ਹੈਗੀ ਆਪਸ਼ਨ। ਸਮਾਂ ਕੱਢ ਕੇ ਵੇਖਣ ਵਾਲਾ ਥਾਂ ਹੈ, ਬਹੁਤ ਸ਼ਾਨਦਾਰ। ਤੇ ਹੁਣ ਆਪਾਂ ਚੱਲੇ ਆ ਵਾਪਸ ਮਿਲਣੀ ਵਾਲੇ ਪਾਸੇ ਨੂੰ। ਉਹ ਸਾਹਮਣੇ ਗੇਟ ਆ, ਇੱਥੇ ਪਾਰਕਿੰਗ ਹੈਗੀ ਥੱਲੇ। ਇਹ ਜਿਹੜਾ ਹਰੀਕੇ ਨਾਨਕਸਰ ਗੁਰਦੁਆਰਾ ਹੈ ਨਹਿਰਾਂ ਦੇ ਅਗਲੇ ਪਾਸੇ, ਉੱਥੋਂ ਆਉਂਦਾ ਰਾਹ ਇਹਨੂੰ, ਉਹਦੀ ਪਾਰਕਿੰਗ ਦੇ ਵਿੱਚੋਂ ਹੀ।
ਪੰਛੀ ਰੱਖ ਦੇ ਉੱਤੋਂ ਦੀ, ਪੰਛੀਆਂ ਦੀ ਉਡਾਰੀ। ਤੇ ਅੱਜ ਮੌਸਮ ਠੀਕ ਹੈ, ਕਾਫੀ ਦੂਰ ਤੱਕ ਦਿਖਦਾ। ਇੱਧਰ ਨੂੰ ਝੀਲ ਵੀ ਸੋਹਣੀ ਦਿਖ ਰਹੀ ਹੈ। ਕਈ ਦਿਨਾਂ ਪਿੱਛੋਂ ਇੰਨੀ ਕੁ ਧੁੱਪ ਦਿਸੀ ਅੱਜ। ਗੱਲ ਇਹ ਵੀ ਰਾਤ ਦੀ ਥੋੜ੍ਹੀ ਜਿਹੀ ਹਵਾ ਦੀ ਦਿਸ਼ਾ ਬਦਲੀ ਹੈ, ਪੁਰੇ ਤੋਂ ਪੱਛੋਂ ਵਾਲਾ ਹੋਇਆ ਕੰਮ, ਜਿਹਦੇ ਕਰਕੇ ਮਾਹੌਲ ਜਿਹੜਾ ਹੈ ਉਹ ਸਾਫ਼ ਹੋਣ ਲੱਗ ਗਿਆ। ਪੁਰੇ ਦੀ ਨਮੀ ਵਾਲੀ ਹਵਾ ਕਰਕੇ ਧੁੰਦ ਤੇ ਧੂੰਆਂ ਜਿਹੜਾ ਉੱਥੇ ਜੇ ਖੜਾ ਰਹਿੰਦਾ, ਤੇ ਪੱਛੋਂ ਵਗ ਪਏ ਤੇ ਕੰਮ ਸੈੱਟ ਹੋ ਜਾਂਦਾ। ਹੁਣ ਮਿਲਣੀ ਵਾਲਾ ਪ੍ਰੋਗਰਾਮ, Ghumakad milni ਵਾਲਾ ਮੁੱਕ ਗਿਆ ਤੇ ਵਾਪਸੀ ਪਿੰਡ ਨੂੰ ਰਵਾਨਗੀ। ਘੋੜਸਵਾਰ ਹਰੀਕੇ ਪੱਤਣ ਤੋਂ। ਪੱਛੋਂ ਵਗਣ ਨਾਲ ਸੂਰਜ ਤਾਂ ਨਿਕਲਿਆ ਮਾੜਾ ਜਿਹਾ, ਪਰ ਐਂ ਸੀ ਵੀ ਥੋੜ੍ਹੀ ਜਿਹੀ ਧੁੱਪ ਵੇਖ ਕੇ ਹੀ ਸਾਡੇ ਵਾਲਿਆਂ ਨੇ ਧਖਾਤੀ ਪਰਾਲੀ ਫੇਰ ਤੇ ਧੂੰਆਂ ਰੋਲ ਕਰਤਾ ਕੇਰਾਂ। ਐਂ ਆ ਵੀ ਸੂਰਜ ਨੂੰ ਪੂਰਾ ਟੱਕਰ ਦੇ ਰਹੇ ਆ ਵੀ ਐਂ ਕਿਵੇਂ ਨਿਕਲਿਆ ਤੂੰ। ਕਈ ਦਿਨ ਹੋ ਗਏ ਸਿੱਲ੍ਹਾ ਜਿਹਾ ਮੌਸਮ ਸੀ ਤੇ ਪਰਾਲੀ ਜਿਹਨਾਂ ਦੀ ਮਚਾਉਣ ਲਈ ਰਹਿੰਦੀ ਸੀ ਅਜੇ, ਉਹ ਉਡੀਕੀ ਜਾਂਦੇ ਸੀ ਵੀ ਕਿਤੇ ਧੁੱਪ ਨਿਕਲੇ। ਤੇ ਰਾਤ ਦੀ ਪੱਛੋਂ ਵਗੀ ਨਾਲੇ ਖੁਸ਼ਕ ਹੁੰਦੀ ਥੋੜ੍ਹੀ ਜਿਹੀ, ਕੁਛ ਅੱਜ ਧੁੱਪ ਨਿਕਲ ਆਈ ਤੇ 3 ਵਜੇ ਨਹੀਂ ਅਜੇ, ਧੂੰਆਂ ਧੂੰ ਕਰਤਾ ਕੰਮ ਸਾਰਾ। ਬਾਕੀ ਐਵੇਂ ਜੇ ਪੱਛੋਂ ਵਗੀ ਗਈ ਦੋ ਦਿਨ ਤਾਂ ਨਿਬੜ ਜੂ ਕੰਮ ਕੇਰਾਂ। ਅੱਖਾਂ ਮੱਚਣ ਲੱਗ ਗਈਆਂ। ਬਸ ਮੈਂ ਪਿਛਲੇ ਦੋ ਕੁ ਦਿਨਾਂ ਦਾ ਅੰਦਾਜ਼ਾ ਲਾ ਕੇ ਤੁਰਨ ਚ ਹੋਰ ਨਹੀਂ ਤੇ ਅੱਧਾ ਘੰਟਾ ਘੰਟਾ ਪਹਿਲਾਂ ਤੁਰ ਪੈਂਦੇ ਤਾਂ ਸੌਖੇ ਪਹੁੰਚ ਜਾਣਾ ਸੀਗਾ। ਹੁਣ ਵੀ ਅੱਖਾਂ ਜਿਹਾ ਮਚਾਉਂਦੀ ਜਾਊਗੀ ਤੇ ਇੱਕ ਹੁਣ ਪੱਛੋਂ ਵਗਦੀ ਤੇ ਮੈਂ ਜਾਈ ਲਹਿੰਦੇ ਵਾਲੇ ਪਾਸੇ ਜਾਂਦਾ, ਥੋੜ੍ਹਾ ਜਿਹਾ ਜ਼ੋਰ ਵੀ ਲੱਗਦਾ। ਕੱਲ੍ਹ ਪੁਰਾ ਸੀ, ਕੱਲ੍ਹ ਇੱਧਰ ਨੂੰ ਆਉਂਦੇ ਸੀ, ਕੱਲ੍ਹ ਵੀ ਲੱਗਦਾ ਸੀ ਅੱਗੋਂ ਜ਼ੋਰ ਤੇ, ਪਰ ਉਹ ਇਹਨਾਂ ਦੀ ਵਾਟ ਥੋੜ੍ਹੀ ਆਪਣੀ, ਘੰਟੇ ਕੁ ਦੀ ਵਾਟ ਸੀ ਸਾਰੀ, ਘੰਟੇ ਥਾਂ ਸਵਾ ਘੰਟਾ ਲੱਗ ਜੂ, ਇੰਨਾ ਕੁ ਫਰਕ ਪੈਣਾ। ਲੰਬੀ ਵਾਟ ਤੇ ਜੇ ਹਵਾ ਅੱਗੋਂ ਜੇ ਫੇਰ ਔਖਾ ਬਹੁਤ ਹੁੰਦਾ ਬੰਦਾ ਸਾਈਕਲ ਤੇ। ਧੂੰਏਂ ਚ ਅੱਖਾਂ ਲਾਲ ਕਰਾਉਂਦੇ ਵਾਪਸ ਪਹੁੰਚ ਚਲੇ ਘਰੇ। ਕਿਲੋਮੀਟਰ ਇੱਕ ਰਹਿ ਗਿਆ ਬਾਕੀ। ਤੇ ਮਿਲਣੀ ਬਹੁਤ ਸੋਹਣੀ ਸੀ, ਬਸ ਆਹ ਲਾਸਟ ਵਾਲਾ ਧੂੰਏਂ ਵਾਲਾ ਕੰਮ ਕਲੋਟਾ ਹੋ ਗਿਆ। ਚਲ ਰਲਿਆ ਮਿਲਿਆ ਪ੍ਰਤੀਕਰਮਾ ਹੀ ਹੁੰਦਾ। ਕੁਛ ਚੰਗੀਆਂ ਗੱਲਾਂ, ਕੁਛ ਮਾੜੀਆਂ, ਕੁੱਲ ਮਿਲਾ ਕੇ ਸਾਰਾ ਜੋੜ ਘਟਾਓ ਲਾ ਕੇ ਠੀਕ ਰਿਹਾ ਕੰਮ।